ਸ਼੍ਰੀ ਹਰਿਮੰਦਰ ਸਾਹਿਬ ਨੇੜੇ ਤੰਬਾਕੂ ਰਗੜ ਰਹੇ ਇੱਕ ਵਿਅਕਤੀ ਤੇ Nihang Singh ਦੇ ਪਹਿਰਾਵੇ ਵਾਲੇ ਇੱਕ ਨੌਜਵਾਨ ਨੇ ਹਮਲਾ ਕਰ ਦਿੱਤਾ। Nihang Singh ਦਾ ਭੇਸਧਾਰੀ ਦੋ ਨੌਜਵਾਨ ਉਸ ਦੇ ਕੋਲ ਆਏ ਤੇ ਤਲਵਾਰ ਕੱਢ ਕੇ ਉਸ ਤੇ ਹਮਲਾ ਕੀਤਾ ਹੈ। ਦੱਸਦੇ ਕਿ ਇਸ ਹਮਲੇ ਦੇ ਵਿੱਚ ਵਿਅਕਤੀ ਦੇ ਗੁੱਟ ਦੀ ਹੱਡੀ ਟੁੱਟ ਗਈ ਹੈ। ਰੌਲਾ ਪੈਣ ਤੇ ਨਜ਼ਦੀਕੀ ਤਾਇਨਾਤ ਪੁਲਿਸ ਮੌਕੇ ਤੇ ਪੁੱਜੇ ਤੇ ਨਿਹੰਗਾਂ ਨੂੰ ਉੱਥੋਂ ਦੀ ਖਦੇੜ ਦਿੱਤਾ। ਪੁਲਿਸ ਨੇ ਇੱਕ ਨਿਹੰਗ ਭੇਸ ਵਾਲੇ ਨੌਜਵਾਨ ਨੂੰ ਵੀ ਕਾਬੂ ਕੀਤਾ ਹੈ। ਉਸ ਦੀ ਉਮਰ ਸਿਰਫ 13 ਸਾਲਾਂ ਦੱਸੀ ਜਾ ਰਹੀ ਹੈ, ਜਦਕਿ ਦੂਜਾ ਨੌਜਵਾਨ ਫਰਾਰ ਹੈ। ਜ਼ਖਮੀ ਵਿਅਕਤੀ ਕਾਮ ਸ਼ੰਕਰ ਦੱਸਿਆ ਜਾ ਰਿਹਾ, ਉਹ ਮੂਲ ਰੂਪ ਤੋਂ ਪਟਨਾ ਸ਼ਹਿਰ ਦਾ ਰਹਿਣ ਵਾਲਾ ਹੈ। ਦੱਸਦੇ ਕਿ ਪਿਛਲੇ ਕਈ ਸਾਲਾਂ ਤੋਂ ਅੰਮ੍ਰਿਤਸਰ ਦੀਆਂ ਸੜਕਾਂ ਤੇ ਪਈਆਂ ਪਲਾਸਟਿਕ ਦੀਆਂ ਬੋਤਲਾਂ ਨੂੰ ਇਕੱਠਾ ਕਰਕੇ ਉਸ ਨੂੰ ਵੇਚਣ ਦਾ ਕੰਮ ਕਰਦਾ ਹੈ। ਜ਼ਖਮੀ ਸ਼ੰਕਰ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਕਿਰਪਾਨ ਦੀ ਸੱਟ ਦੇ ਕਾਰਨ ਉਸ ਦੇ ਗੁੱਟ ਦੀ ਹੱਡੀ ਵਿੱਚ ਫ੍ਰੈਕਚਰ ਹੋ ਗਿਆ। ਹਾਲਾਂਕਿ ਉਸ ਆਦਮੀ ਦਾ ਇਹ ਵੀ ਕਹਿਣਾ ਹੈ ਕਿ ਉਸ ਦੀ ਜੇਬ ਦੇ ਵਿੱਚ ਤੰਬਾਕੂ ਦੀ ਇੱਕੋ ਹੀ ਪੁੜੀ ਸੀ, ਪਰ ਉਹ ਉਸ ਨੂੰ ਰਗੜ ਨਹੀਂ ਸੀ ਰਿਹਾ। ਉਸ ਦੇ ਮਾਪੇ ਨਹੀਂ ਹਨ। ਉਹ ਅੰਮ੍ਰਿਤਸਰ ਦਰਬਾਰ ਸਾਹਿਬ ਨੇੜੇ ਘੰਟਾ ਘਰ ਕੋਲ ਸੌਂਦਾ ਹੈ ਅਤੇ ਸਵੇਰੇ ਉੱਥੇ ਉੱਠ ਕੇ ਬੋਤਲਾਂ ਇਕੱਠੀਆਂ ਕਰਨ ਲੱਗ ਪੈਂਦਾ ਹੈ। ਪਲਾਸਟਿਕ ਦੀਆਂ ਬੋਤਲਾਂ ਵੇਚ ਕੇ ਉਹ ਆਪਣੀ ਰੋਜ਼ੀ ਰੋਟੀ ਕਮਾਉਂਦਾ ਹੈ। ਅਚਾਨਕ ਨਿਹੰਗ ਰੂਪੀ ਵਿਅਕਤੀ ਉਸ ਦੇ ਕੋਲ ਆਉਂਦੇ ਨੇ ਤੇ ਕਿਹਾ ਕਿ ਉਹ ਤੰਬਾਕੂ ਰਗੜ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਨੇ ਬੁਰੀ ਤਰ੍ਹਾਂ ਦੇ ਨਾਲ ਉਸ ਦੀ ਕੁੱਟਮਾਰ ਕੀਤੀ, ਕਿਰਪਾਨ ਦੇ ਨਾਲ ਉਸ ਨੂੰ ਜ਼ਖਮੀ ਕਰ ਦਿੱਤਾ। ਸਿਵਲ ਹਸਪਤਾਲ 'ਚ ਮੁੱਢਲੀ ਸਹਾਇਤਾ ਤੋਂ ਬਾਅਦ ਸ਼ੰਕਰ ਨੂੰ ਗੁਰੂ ਨਾਨਕ ਦੇਵ ਹਸਪਤਾਲ ਭੇਜ ਦਿੱਤਾ ਗਿਆ। ਇਨ ਦਿਨੀ ਪੰਜਾਬ ਦੇ ਵਿੱਚ ਕਈ ਹਿੱਸਿਆਂ ਦੇ ਵਿੱਚ ਨਿਹੰਗਾਂ ਦੀ ਆੜ ਦੇ ਵਿੱਚ ਅਪਰਾਧਿਕ ਘਟਨਾਵਾਂ ਵਾਪਰ ਰਹੀਆਂ ਨੇ। ਕਿਤੇ ਕਤਲ ਹੋ ਰਿਹਾ ਹੈ, ਕਿਤੇ ਹਿੰਸਾ ਹੋ ਰਹੀ ਹੈ। ਹਾਲ ਹੀ ਦੇ ਵਿੱਚ ਨਿਹੰਗਾਂ ਦੇ ਭੇਸ ਦੇ ਵਿੱਚ ਕੁਝ ਲੋਕਾਂ ਨੇ ਅੰਮ੍ਰਿਤਸਰ ਦੇ ਅੰਦਰੂਨੀ ਸ਼ਹਿਰ ਦੇ ਵਿੱਚ ਪਾਨ ਦੀਆਂ ਦੁਕਾਨਾਂ ਨੂੰ ਵੀ ਢਾਹ ਦਿੱਤਾ ਸੀ, ਦੁਕਾਨਦਾਰਾਂ ਦੀ ਵੀ ਕੁੱਟਮਾਰ ਕੀਤੀ ਸੀ। ਪਿਛਲੇ ਹਫ਼ਤੇ ਨਿਹੰਗ ਦੇ ਰੂਪ ਦੇ ਵਿੱਚ ਇੱਕ ਵਿਅਕਤੀ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਵਿੱਚ ਦਾਖਲ ਹੋ ਜਾਂਦਾ ਹੈ ਅਤੇ ਪਹਿਲਾਂ ਸੁਰੱਖਿਆ ਮੁਲਾਜ਼ਮ ਦੀ ਕੁੱਟਮਾਰ ਕਰਦਾ ਹੈ ਤੇ ਬਾਅਦ ਦੇ ਵਿੱਚ ਵਿਦਿਆਰਥੀਆਂ ਨੂੰ ਧਮਕੀ ਦਿੱਤੀ ਜਾਂਦੀ ਹੈ। ਉਸਨੇ ਇਹ ਵੀ ਕਿਹਾ ਕਿ ਜੇਕਰ ਕੋਈ ਸਿਗਰਟ ਪੀਂਦਾ ਹੈ ਤਾਂ ਉਸ ਦਾ ਬੁਰਾ ਹਸ਼ਰ ਹੋਵੇਗਾ। 2022 ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਨੇੜੇ ਨਿਹੰਗ ਭੇਸਧਾਰੀ ਨੌਜਵਾਨਾਂ ਨੇ ਤੰਬਾਕੂ ਦਾ ਸੇਵਨ ਕਰਨ ਦਾ ਦੋਸ਼ ਲਾਉਂਦੇ ਹੋਏ ਇੱਕ ਨੌਜਵਾਨ ਦੀ ਛਾਤੀ ਦੇ ਵਿੱਚ ਕਿਰਪਾਨ ਨਾਲ ਵਾਰ ਕਰਕੇ ਉਸ ਦੀ ਹੱਤਿਆ ਵੀ ਕਰ ਦਿੱਤੀ ਸੀ। ਹੁਣ ਇਹ ਮਾਮਲਾ ਮੁੜ ਤੋਂ ਗਰਮਾ ਗਿਆ।